ਕਾਂਗਰਸ ਪਾਰਟੀ ਦਾ ਲੱਗਦਾ ਨਹੀਂ ਕਿ ਵਿਧਾਨ ਸਭਾ ਚੋਣਾਂ ਤੱਕ ਜਿਹੜਾ ਰੌਲਾ ਰੱਪਾ ਉਹ ਮਿਟ ਸਕਦਾ। ਇੱਕ ਦੂਜੇ ਦੇ ਹਮੇਸ਼ਾ ਦੋਸ਼ ਲਾਉਂਦੇ ਨਜ਼ਰ ਆਉਂਦੇ ਨੇ। ਹਾਲਾਂਕਿ ਵੱਡੇ ਦਾਅਵੇ ਜਿਹੜੇ ਕਾਂਗਰਸ ਪਾਰਟੀ ਦੇ ਲੀਡਰ ਨੇ, ਉਹਨਾਂ ਵੱਲੋਂ ਕੀਤੇ ਜਾਂਦੇ ਨੇ ਕਿ ਸਾਡੇ ਵਿੱਚ ਇਕਜੁੱਟਤਾ, ਅਸੀਂ ਇਕੱਠੇ ਹੀ ਹਾਂ, ਕਿ ਵਿਰੋਧੀ ਇਸ ਗੱਲ ਦੇ ਵਿੱਚ ਨਾ ਗਲਤਫਹਿਮੀ ਦੇ ਵਿੱਚ ਨਾ ਰਹਿਣ ਕਿ ਸਾਡੇ ਵਿੱਚ ਲੜਾਈ ਚੱਲ ਰਹੀ ਆ। ਹਾਲਾਂਕਿ ਟਾਈਮ ਪਾ ਕੇ ਜਿਹੜੇ ਬਰਕਰਾਰ ਆ ਮਤਭੇਦ ਜਿਹੜੇ ਬਰਕਰਾਰ ਰਹਿੰਦੇ ਨੇ, ਇੱਕ ਦੂਜੇ ਪ੍ਰਤੀ ਦੋਸ਼ ਹਮੇਸ਼ਾ ਲਾਉਂਦੇ ਦਿਖਦੇ ਨੇ। ਬੀਤੇ ਕੱਲ੍ਹ ਦੀ ਜੇਕਰ ਗੱਲ ਕਰੀਏ ਤਾਂ ਪੰਜਾਬ ਕਾਂਗਰਸ ਇੰਚਾਰਜ bhupeshbaghel ਨੇ ਮੀਟਿੰਗ ਕੀਤੀ ਹੈ, ਜਿਸ ਦੇ ਵਿੱਚ ਸੀਨੀਅਰ ਆਗੂਆਂ ਦੀ ਗੱਲ ਕਰ ਲਈਏ, ਵਿਧਾਇਕਾਂ ਦੀ ਗੱਲ ਕਰ ਲਈਏ, ਮੈਂਬਰ ਪਾਰਲੀਮੈਂਟ ਦੀ ਗੱਲ ਕਰ ਲਈਏ, ਜਿਹੜੇ ਪਿਛਲੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਜਿਹੜੇ ਲੜੇ ਸੀ ਆਗੂ ਉਹਨਾਂ ਦੀ ਗੱਲ ਕਰ ਲਈਏ, ਤਾਂ ਸਾਰਿਆਂ ਨਾਲ ਇੱਕ ਮੀਟਿੰਗ ਕੀਤੀ ਹੈ, ਜਿਸ ਦੇ ਵਿੱਚ ਕਹਿੰਦੇ ਨੇ ਇੱਕ ਦੂਜੇ ਦੇ ਦੋਸ਼ ਲਾਉਂਦੇ ਆਗੂ ਨਜ਼ਰ ਆਏ ਨੇ, ਨਾਰਾਜ਼ਗੀ ਜਤਾਈ ਗਈ ਹੈ। ਔਰ ਗੱਲਬਾਤ ਕਰ ਲਈਏ ਤਾਂ ਜਿਹੜੇ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ rajawarring, ਤਾਂ ਉਹਨਾਂ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਜਿਹੜੇ ਮੈਂਬਰ ਪਾਰਲੀਮੈਂਟ ਨੇ ਕਿ ਉਹਨਾਂ ਨੂੰ ਟਿਕਟ ਨਾ ਹੀ ਦਿੱਤੀ ਜਾਵੇ, ਜਿਹੜੀਆਂ ਆਉਣ ਵਾਲੀਆਂ 2027 ਦੀਆਂ ਵਿਧਾਨ ਸਭਾ ਚੋਣਾਂ ਨੇ, ਕਿ ਉਹਨਾਂ ਨੂੰ ਟਿਕਟ ਨਾ ਦਿੱਤੀ ਜਾਵੇ, ਉਹਨਾਂ ਨੂੰ ਲੜਾਇਆ ਹੀ ਨਾ ਜਾਵੇ। ਇਸ ਗੱਲ ਨੂੰ ਵੀ ਕਿਤੇ ਨਾ ਕਿਤੇ ਲੈ ਕੇ ਜਿਹੜੇ ਕਾਂਗਰਸੀ ਲੀਡਰਾਂ ਦੀ ਦੂਜਿਆਂ ਦੀ ਗੱਲ ਕਰ ਲਈਏ ਤਾਂ ਉਹਨਾਂ ਦੇ ਵਿੱਚ ਜਿਹੜੀ ਨਾਰਾਜ਼ਗੀ ਜਤਾਈ ਗਈ ਹੈ। ਹਾਲਾਂਕਿ ਬਹੁਤ ਸਾਰੇ ਆਗੂਆਂ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ bhupeshbaghel ਜੀ ਨੂੰ, ਰਾਹੁਲ ਗਾਂਧੀ ਨੂੰ, ਜਿੰਨੇ ਵੀ ਜਿਹੜੇ ਕਾਂਗਰਸ ਦੇ ਲੀਡਰ ਨੇ, ਜਿਹੜੇ ਸੀਨੀਅਰ ਆਗੂ ਨੇ, ਵਿਧਾਇਕ ਨੇ, ਮੈਂਬਰ ਪਾਰਲੀਮੈਂਟ ਨੇ, ਜਿੰਨੇ ਵੀ ਹੈਗੇ ਨੇ, ਉਹਨਾਂ ਸਾਰਿਆਂ ਦੇ ਨਾਲ 5-5 10 ਮਿੰਟ ਜਿਹੜੀ ਅਲੱਗ ਗੱਲਬਾਤ ਕਰਨੀ ਚਾਹੀਦੀ ਹੈ ਬੈਠ ਕੇ। ਕਿ ਇਕੱਠੀ ਮੀਟਿੰਗ ਹੁੰਦੀ ਹੈ ਤਾਂ ਉਸ ਦੇ ਵਿੱਚ ਕਈ ਵਾਰ ਗੱਲ ਕੋਈ ਇੱਦਾਂ ਦੀ ਨਿਕਲ ਆਉਂਦੀ ਹੈ ਜਿਸ ਦੇ ਨਾਲ ਦੂਜਾ ਲੀਡਰ ਗੁੱਸਾ ਮੰਨ ਜਾਂਦਾ, ਉਹ ਕਹਿੰਦਾ ਕਿ ਮੇਰੇ ਬਾਰੇ ਸ਼ਾਇਦ ਇਹ ਲੀਡਰ ਨੇ ਗੱਲਬਾਤ ਬੋਲੀ ਹੈ। ਕਿ ਸਾਰੇ ਹੀ ਲੀਡਰਾਂ ਦੇ ਨਾਲ, ਆਗੂਆਂ ਦੇ ਨਾਲ, ਸੀਨੀਅਰ ਆਗੂ ਆ ਜਿਹੜੇ ਹੈਗੇ ਨੇ, ਵਿਧਾਇਕ ਨੇ, ਮੈਂਬਰ ਪਾਰਲੀਮੈਂਟ ਨੇ, ਸਾਰਿਆਂ ਦੇ ਨਾਲ 5-5 10-10 ਮਿੰਟ ਗੱਲਬਾਤ ਕਰ ਲੈਣੀ ਚਾਹੀਦੀ ਹੈ, ਤਾਂ ਹੀ ਜਿਹੜੀ ਪੰਜਾਬ ਦੇ ਵਿੱਚ ਕਾਂਗਰਸ ਦੇ ਕੀ ਜਿਹੜੀ ਰਿਪੋਰਟ ਹੈਗੀ ਆ ਗਰਾਊਂਡ ਤੋਂ ਉਹ ਸਾਹਮਣੇ ਆਵੇਗੀ। ਨਹੀਂ ਤਾਂ ਝੂਠੇ ਦਾਅਵੇ ਜਿਹੜੇ ਰਾਹੁਲ ਗਾਂਧੀ ਤੱਕ ਜਾਂ bhupeshbaghel ਤੱਕ, ਜਿਹੜੇ ਇੰਚਾਰਜ ਨੇ ਕਾਂਗਰਸ ਦੇ, ਉਹਨਾਂ ਤੱਕ ਝੂਠੀ ਖਬਰ ਜਿਹੜੀ ਪਹੁੰਚਾ ਦਿੱਤੀ ਜਾਂਦੀ ਹੈ ਕਿ ਕਾਂਗਰਸ ਦਾ ਮਾਹੌਲ ਪੰਜਾਬ ਦੇ ਵਿੱਚ ਬਹੁਤ ਵਧੀਆ ਬਣ ਰਿਹਾ ਹੈ, ਸਰਕਾਰ ਕਾਂਗਰਸ ਦੀ ਬਣਨ ਵਾਲੀ ਹੈ, ਲੋਕ ਚਾਹੁੰਦੇ ਨੇ ਕਾਂਗਰਸ ਨੂੰ। ਇਸ ਤਰ੍ਹਾਂ ਦੀਆਂ ਝੂਠੀਆਂ ਜਿਹੜੀਆਂ ਗੱਲਾਂ, ਝੂਠੀ ਰਿਪੋਰਟ ਪਹੁੰਚਾਈ ਜਾਂਦੀ ਆ। ਕਿ ਜੇਕਰ ਗਰਾਊਂਡ ਰਿਪੋਰਟ ਚਾਹੀਦੀ ਹੈ ਤਾਂ ਸਾਰੇ ਹੀ ਪਾਰਟੀਆਂ ਦੇ ਜਿਹੜੇ ਕਾਂਗਰਸ ਪਾਰਟੀ ਹੈਗੇ ਨੇ ਲੀਡਰ, ਸੀਨੀਅਰ ਆਗੂ, ਉਹਨਾਂ ਨਾਲ 5-5 10 ਮਿੰਟ ਗੱਲਬਾਤ ਜਿਹੜੀ ਉਹ ਕੀਤੀ ਜਾਵੇ। ਚੰਨੀ ਨੇ ਵੀ ਮੀਟਿੰਗ ਦੇ ਵਿੱਚ ਕਿਹਾ ਕਿ ਉਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕੁਝ ਆਪਦੇ ਬੰਦੇ ਵੀ ਵਿੱਚ ਹੈਗੇ ਨੇ, ਵਿਰੋਧੀ ਧਿਰਾਂ ਨੇ ਤਾਂ ਬਦਨਾਮ ਜਿਹੜਾ ਕਰਨਾ ਹੀ ਕਰਨਾ। ਚੰਨੀ ਦਾ ਕਹਿਣਾ ਕਿ ਜੇਕਰ ਲੱਗਦਾ ਕਿ ਮੈਂ ਕਾਂਗਰਸ ਦੇ ਲਈ ਖਤਰਾ ਜਾਂ ਮੈਨੂੰ ਕਾਂਗਰਸ ਨੇ ਕੁਝ ਦਿੱਤਾ ਨਹੀਂ, ਜੇ ਮੈਂ ਇਸ ਗੱਲ ਤੋਂ ਮੁੱਕਰਦਾ, ਜੇ ਲੱਗਦਾ ਮੈਂ ਝੂਠ ਬੋਲਦਾ ਜਾਂ ਮੈਂ ਹੋਰ ਪਾਰਟੀ 'ਚ ਚਲੇ ਜਾਣਾ ਕਾਂਗਰਸ ਨੂੰ ਛੱਡ ਕੇ, ਤਾਂ ਇਸ ਤੋਂ ਚੰਗਾ ਫਿਰ ਮੈਂ ਘਰੇ ਹੀ ਬੈਠ ਜਾਣਾ, ਕਿ ਕਾਂਗਰਸ ਪਾਰਟੀ ਨੇ ਮੈਨੂੰ ਬਹੁਤ ਕੁਝ ਦਿੱਤਾ। ਪਿਛਲੇ ਦਿਨੀ ਜਿਹੜੀ ਵੀਡੀਓ ਵਾਇਰਲ ਹੋਈ ਸੀ ਅਨੁਸੂਚਿਤ ਜਾਤੀਆਂ ਨੂੰ ਲੈ ਕੇ ਕਿ ਉਹਦਾ ਪ੍ਰਾਪੋਗੰਡਾ ਜਾਣਬੁੱਝ ਕੇ ਬਣਾਇਆ ਜਾ ਰਿਹਾ, ਮੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਸਾਬਕਾ ਕੈਬਨਿਟ ਮੰਤਰੀ ਗੁਰਪ੍ਰੀਤ ਸਿੰਘ ਕਾਂਗੜ ਦੇ ਵੀ ਜਦੋਂ ਇਲਜ਼ਾਮ ਲੱਗਿਆ ਕਿ ਤੁਸੀਂ ਭਾਜਪਾ ਦੇ ਵਿੱਚ ਕਿਉਂ ਚਲੇ ਗਏ ਸੀ, ਤਾਂ ਉੱਥੇ ਕਹਿੰਦੇ ਗੁਰਪ੍ਰੀਤ ਸਿੰਘ ਕਾਂਗੜ ਦਾ ਕਹਿਣਾ ਕਿ ਮੈਂ ਉਹ ਵੀ ਨਾਰਾਜ਼ ਹੋ ਕੇ ਜਿਹੜੇ ਭਾਜਪਾ ਦੇ ਵਿੱਚ ਗਏ ਸੀ। ਹਾਲਾਂਕਿ ਵਾਪਸ ਕਿਉਂ ਆਏ ਭਾਜਪਾ ਤੋਂ, ਕਿਉਂ ਕਾਂਗਰਸ ਜੁਆਇਨ ਦੁਬਾਰਾ ਕਰ ਲਈ, ਇਸ ਗੱਲ ਦੀ ਹਜੇ ਪੁਸ਼ਟੀ ਹੈ ਜਿਹੜੀ ਸਾਬਕਾ ਕੈਬਨਿਟ ਮੰਤਰੀ ਗੁਰਪ੍ਰੀਤ ਸਿੰਘ ਕਾਂਗੜ ਨੇ ਨਹੀਂ ਕੀਤੀ ਕਿ ਕਿਸ ਗੱਲ ਤੋਂ ਕਾਂਗਰਸ ਤੋਂ ਨਾਰਾਜ਼ ਸੀ, ਕਿਹੜੀ ਗੱਲ ਕਾਂਗਰਸ ਦੀ ਲੀਡਰਾਂ ਦੀ ਜਾਂ ਕਹਿ ਦਈਏ ਪਾਰਟੀ ਦੇ ਚੁੱਭਦੀ ਸੀ ਗੁਰਪ੍ਰੀਤ ਸਿੰਘ ਕਾਂਗੜ ਨੂੰ ਕਿ ਉਹ ਭਾਜਪਾ 'ਚ ਚਲੇ ਗਏ ਔਰ ਥੋੜ੍ਹੇ ਦਿਨਾਂ ਬਾਅਦ ਹੀ ਉਹ ਵਾਪਸ ਆ ਗਏ। ਵਾਪਸ ਆ ਕੇ ਕੋਈ ਆਪਦਾ ਬਿਆਨ ਉਹਨਾਂ ਨੇ ਨਹੀਂ ਦਿੱਤਾ ਕਿ ਕਿਉਂ ਵਾਪਸ ਆਏ, ਕੀ ਗੱਲ ਹੋ ਗਈ ਸੀ, ਉਹ ਸਾਰੀ ਗੱਲ ਦੀ ਹਜੇ ਜਿਹੜੀ ਕਹਿ ਦਈਏ ਆਪਾਂ ਕਲੈਰੀਫਿਕੇਸ਼ਨ ਉਹਨਾਂ ਨੇ ਨਹੀਂ ਕੀਤਾ।
ਸਾਬਕਾ ਵਿਧਾਇਕ ਜੇਕਰ ਪ੍ਰਵਿੰਦਰ ਸਿੰਘ ਪਿੰਕੀ ਦੀ ਗੱਲ ਕਰ ਲਈਏ ਤਾਂ ਉਹਨਾਂ ਨੇ ਵੀ ਕਿਹਾ ਕਿ ਕਾਂਗਰਸ ਦੀ ਟਿਕਟ ਤੋਂ ਬਿਨਾਂ ਕੋਈ ਵੀ ਲੀਡਰ ਜਿਹੜਾ ਨਹੀਂ ਜਿੱਤ ਸਕਦਾ। ਇਸੇ ਲਈ ਚਾਹੀਦਾ ਕਿ ਆਪਾਂ ਸਾਰੇ ਇਕਜੁੱਟ ਹੋਈਏ, ਇਕਜੁੱਟ ਹੋ ਕੇ ਕਾਂਗਰਸ ਦੇ ਲਈ ਕੰਮ ਕਰੀਏ, ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਦੁਬਾਰਾ ਲੈ ਕੇ ਆਈਏ। ਜੇ ਇਕਜੁੱਟ ਹੋਵਾਂਗੇ ਤਾਂ ਹੀ ਸਰਕਾਰ ਆ ਸਕਦੀ ਹੈ। ਜੇਕਰ ਇਸੇ ਤਰ੍ਹਾਂ ਹੀ ਮਤਭੇਦ ਰਹਿਣਗੇ, ਇੱਕ ਦੂਜੇ ਦੇ ਵਿੱਚ ਕਮੀਆਂ ਕੱਢੀ ਜਾਵਾਂਗੇ, ਤਾਂ ਮੁਸ਼ਕਲ ਹੈ ਕਿ ਵਿਧਾਨ ਸਭਾ ਚੋਣਾਂ ਦੇ ਵਿੱਚ ਕਾਂਗਰਸ ਆ ਵੀ ਸਕਦੀ ਹੈ ਕਦੇ। ਕਾਂਗਰਸ ਪ੍ਰਧਾਨ ਸ਼ਮਸ਼ੇਰ ਸਿੰਘ ਦੁੱਲੋ ਨੇ ਵੀ ਇਸ ਗੱਲ ਦਾ ਸਮਰਥਨ ਕੀਤਾ ਕਿ 5-5 ਮਿੰਟ ਜਿਹੜੇ ਬੈਠ ਕੇ ਇਕੱਲੇ ਇਕੱਲੇ ਲੀਡਰ ਦੀ, ਆਗੂ ਦੀ, ਵਿਧਾਇਕ ਦੀ, ਮੈਂਬਰ ਪਾਰਲੀਮੈਂਟ ਦੀ ਗੱਲ ਸੁਣ ਲੈਣੀ ਚਾਹੀਦੀ ਹੈ, ਜਿਸ ਨਾਲ ਬਖੇੜਾ ਨਾ ਖੜਾ ਹੋਵੇ, ਗਰਾਊਂਡ ਰਿਪੋਰਟ ਨਿਕਲ ਕੇ ਆਵੇ। ਜੇਕਰ ਮੀਟਿੰਗ ਦੇ ਵਿੱਚ ਕੋਈ ਗੱਲ ਕਹੀ ਜਾਂਦੀ ਹੈ ਤਾਂ ਆਪਸ ਦੇ ਵਿੱਚ ਕਿਤੇ ਨਾ ਕਿਤੇ ਉਹਨੂੰ ਲੈ ਕੇ ਖਿੱਚੋਤਾਣੀ ਹੋ ਜਾਂਦੀ ਹੈ ਕਿ ਇਹ ਲੀਡਰ ਮੈਨੂੰ ਹੀ ਬੋਲ ਰਿਹਾ। ਉਹ ਛਵੀ ਇੱਕ ਇੱਦਾਂ ਦੀ ਆਪਦੇ ਦਿਮਾਗ ਦੇ ਵਿੱਚ ਲੀਡਰ ਬਣਾ ਲੈਂਦੇ ਨੇ। ਬਾਕੀ ਹੁਣ ਪੰਜਾਬ ਵਿਧਾਨ ਸਭਾ ਚੋਣਾਂ ਦੇ ਵਿੱਚ ਕਾਂਗਰਸ ਦਾ ਕਿਸ ਤਰ੍ਹਾਂ ਦਾ ਜਿਹੜਾ ਰਿਕਾਰਡ ਰਹਿਣ ਵਾਲਾ, ਕੀ ਮਾਹੌਲ ਕਾਂਗਰਸ ਦਾ ਬਣਨ ਵਾਲਾ, ਜਿਸ ਤਰ੍ਹਾਂ ਦੇ ਦੇਖੀਏ ਤਾਂ ਹਮੇਸ਼ਾ ਜਿਹੜੀ ਕਾਂਗਰਸ ਦੇ ਵਿੱਚ ਖਿੱਚੋਤਾਣੀ ਰਹਿੰਦੀ ਹੈ ਆਪਸੀ ਲੀਡਰਾਂ ਦੀ, ਅਸਲ ਦੇ ਵਿੱਚ ਰੌਲਾ ਕਿਸ ਗੱਲ ਨੂੰ ਜ਼ਿਆਦਾ ਲੈ ਕੇ ਪੈਂਦਾ? ਤਾਂ ਬਹੁਤੇ ਜਿਹੜੇ ਭਰੋਸੇਯੋਗ ਸੂਤਰ ਨੇ ਉਹਨਾਂ ਦਾ ਤਾਂ ਇਹੀ ਕਹਿਣਾ ਕਿ ਸੀਐਮ ਦੇ ਚਿਹਰੇ ਨੂੰ ਲੈ ਕੇ ਜਿਹੜਾ ਹਮੇਸ਼ਾ ਰੌਲਾ ਰਹਿੰਦਾ। ਔਰ ਦੂਜੀ ਗੱਲ ਟਿਕਟ ਨੂੰ ਲੈ ਕੇ ਕਿ ਇੱਕ ਜ਼ਿਲ੍ਹੇ ਦੇ ਵਿੱਚ ਜੇਕਰ ਹੁਣ ਹਲਕਾ ਰਾਮਪੁਰਾ ਦੀ ਜੇਕਰ ਗੱਲ ਕਰ ਲਈਏ ਤਾਂ ਇੱਥੇ ਵੀ ਦੋ ਟਿਕਟਾਂ ਨੇ, ਹੋਰ ਵੀ ਬਹੁਤ ਸਾਰੇ ਇੱਦਾਂ ਦੇ ਜ਼ਿਲ੍ਹੇ ਹੈਗੇ ਨੇ ਜਿੱਥੇ ਦੋ ਦੋ ਟਿਕਟਾਂ ਫਿਰਦੀਆਂ ਨੇ, ਇੱਕ ਪੁਰਾਣੇ ਨੇ, ਇੱਕ ਨਵੇਂ ਮਿਹਨਤ ਕਰ ਰਹੇ ਨੇ। ਉਸ ਗੱਲ ਨੂੰ ਵੀ ਲੈ ਕੇ ਖਿੱਚੋਤਾਣੀ ਹੋ ਰਹੀ ਹੈ ਕਿ ਟਿਕਟ ਮੈਨੂੰ ਹੀ ਮਿਲਣੀ ਚਾਹੀਦੀ ਹੈ, ਨਵੇਂ ਚਿਹਰਿਆਂ ਨੂੰ ਟਿਕਟ ਜਿਹੜੀ।